ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਗੋਂਡ ਗ੍ਰਹਿ ਸੋਭਾ ਜਾ ਕੈ ਰੇ ਨਾਹਿ।
ਗ੍ਰਹਿ ਸੋਭਾ ਜਾ ਕੈ ਰੇ ਨਾਹਿ।
ਆਵਤ ਪਹੀਆ ਖੂਦੇ ਜਾਹਿ। ਵਾ ਕੈ ਅੰਤਰ ਨਹੀਂ ਸੰਤੋਖ, ਬਿਨ ਸੁਹਾਗਨ ਲਾਗੈ ਦੋਖ। ਧਨ ਸੁਹਾਗਨ ਮਹਾ ਪਵੀਤ, ਤਪੇ ਤਪੀਸਰ ਡੋਲੈ ਚੀਤ। ਰਹਾਉ। ਸੁਹਾਗਨ ਕਿਰਪਨ ਕੀ ਪੂਤੀ।
ਹਾਂਜੀ, ਪੂਤੀ ਕਸ ਕੇ ਬੋਲਣਾ ਹੈ।
ਸੇਵਕ ਤਾਜ ਜਗਤ ਸਿਉ ਸੂਤੀ। ਸਾਧੂ ਕੈ ਠਾਢੀ ਦਰਬਾਰ, ਸਰਨ ਤੇਰੀ ਮੋਹ ਕਉ ਨਿਸਤਾਰ। ਸੁਹਾਗਨ ਹੈ ਅਤ ਸੁੰਦਰੀ।
ਆਤ ਸੁੰਦਰੀ।
ਪਗ ਨੇਵਰ ਸ਼ਨਕ ਸ਼ਨ ਹਰੀ।
ਪਾਗ ਨੇਵਰ, ਇੱਥੇ ਵਿਸਰਾਮ ਲਾਉਣਾ ਹੈ। ਛਨਕ, ਇੱਥੇ ਯਮਕ ਲਾ ਦੇਣੀ ਹੈ। ਛਾਨ ਹਰੀ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਛਨਕ ਛਾਨ ਹਰੀ।
ਜੋ ਲਗ ਪ੍ਰਾਨ ਤਉ ਲਗ ਸੰਗੇ, ਨਾਹਿ ਤਾ ਚਲੀ ਬੇਗ ਉਠ ਨੰਗੇ। ਸੁਹਾਗਨ ਭਵਨ ਤ੍ਰੈ ਲੀਆ, 10 8 ਪੁਰਾਨ।
10 ਪੋਲਾ ਬੋਲਣਾ, 8 ਕਸ ਕੇ ਕਹਿਣਾ। 10 8 ਪੁਰਾਨ।
10 8 ਪੁਰਾਨ ਤੀਰਥ ਰਸ ਕੀਆ। ਬ੍ਰਹਮਾ ਵਿਸ਼ਨ ਮਹੇਸ਼ਰ ਬੇਦੇ, ਵੱਡੇ ਭੂਪਤ ਰਾਜੇ ਹੈ ਛੇਦੇ।
ਭੂਪਤ ਪੱਪਾ ਬੋਲਣਾ, ਭੂਪਤ ਭੱਬਾ ਨਹੀਂ ਬੋਲਣਾ। ਵੱਡੇ ਭੂਪਤ ਰਾਜੇ ਹੈ ਛੇਦੇ।
ਵੱਡੇ ਭੂਪਤ ਰਾਜੇ ਹੈ ਛੇਦੇ। ਸੁਹਾਗਨ ਉਰਵਾਰ ਨ ਪਾਰ। ਪਾਂਚ ਨਾਰਦ ਕੈ ਸੰਗ ਬਿਦਵਾਰ। ਪਾਂਚ ਨਾਰਦ ਕੇ ਮਿਟਵੇ ਫੂਟੇ। ਕਹੋ ਕਬੀਰ ਗੁਰ ਕਿਰਪਾ ਛੂਟੇ।
ਗੋਂਡ ਜੈਸੇ ਮੰਦਰ ਮਹਿ ਬਾਲ ਹਰ ਨਾ ਠਾਹਰੈ। ਜੈਸੇ ਮੰਦਰ ਮਹਿ, ਇੱਥੇ ਵਿਸਰਾਮ। ਬਲਹਰ ਇਕੱਠਾ ਪਾਠ ਨਹੀਂ ਕਰਨਾ, ਵੱਖਰਾ ਪਾਠ ਕਰਨਾ ਹੈ। ਬਾਲ ਹਰ, ਇੱਥੇ ਠਮਕ, ਨਾ ਠਾਹਰੈ। ਨਾਮ ਬਿਨਾ ਕੈਸੇ ਪਾਰ ਉਤਰੈ। ਕੁੰਭ ਬਿਨਾ ਜਲ ਨਾ ਟਿਕਾਵੈ। ਸਾਧੂ ਬਿਨ ਐਸੇ ਅਵਗਤ ਜਾਵੈ। ਜਾ ਰਉ ਤਿਸੈ ਜੋ RAM ਨ ਚੇਤੈ। ਤਾਨ ਮਨ ਰਮਤ ਰਹੈ ਮਹਿ ਖਿਤੈ। ਤਾਨ ਮਨ ਰਮਤ ਰਹੈ, ਇੱਥੇ ਵਿਸਰਾਮ ਲਾਉਣਾ ਹੈ। ਮਹਿ ਖਿਤੈ। ਰਹਾਉ। ਜੈਸੇ ਹਲਹਰ ਬਿਨਾ ਜਿਮੀ ਨਹੀਂ ਬੋਈਐ। ਹਲਹਰ ਇਕੱਠਾ ਪਾਠ ਕਰਨਾ ਹੈ, ਜਿਮੀ ਭੋਲਾ ਬੋਲਣਾ ਹੈ, ਜਿਮੀ ਨਹੀਂ ਕਹਿ ਦੇਣਾ ਕਸ ਕੇ। ਜੈਸੇ ਹਲਹਰ ਬਿਨਾ ਜਿਮੀ ਨਹੀਂ ਬੋਈਐ। ਸੂਤ ਬਿਨਾ ਕੈਸੇ ਮਣੀ ਪਰੋਈਐ। ਕੁੰਡੀ ਬਿਨਾ ਕਿਆ ਗੰਠ ਚੜਾਈਐ। ਸਾਧੂ ਬਿਨ ਤੈਸੇ ਅਬਗਤ ਜਾਈਐ। ਜੈਸੇ ਮਾਤ ਪਿਤਾ ਬਿਨ ਬਾਲ ਨ ਹੋਈ। ਬਿੰਬ ਬਿਨਾ ਕੈਸੇ ਕੱਪੜੇ ਧੋਈ। ਕੱਪੜੇ ਥੋੜਾ ਜਿਹਾ ਕਸ ਕੇ ਬੋਲਣਾ। ਘੋਰ ਬਿਨਾ ਕੈਸੇ ਅਸਵਾਰ। ਸਾਧੂ ਬਿਨ ਨਾਹੀ ਦਰਬਾਰ। ਜੈਸੇ ਬਾਜੇ ਬਿਨਾ ਨਹੀਂ ਲੀਜੈ ਫੇਰੀ। ਖਸਮ ਦੁਹਾਗਨ ਤਾਜ ਆ ਹੇਰੀ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਖਸਮ ਦੁਹਾਗਨ ਤਾਜ, ਇੱਥੇ ਵਿਸਰਾਮ। ਆ ਹੀਰੀ ਵੱਖਰਾ ਪਾਠ ਸੰਪਰਦਾ ਦੇ ਵਿੱਚ ਕਰਾਇਆ ਜਾਂਦਾ ਹੈ। ਕਹੈ ਕਬੀਰ ਏਕੈ ਕਰ ਕਰਨਾ, ਗੁਰਮੁਖ ਹੋਏ ਬਹੁਰ ਨਹੀਂ ਮਰਨਾ।
ਗੋਂਡ ਕੂਟਣ ਸੋਇ ਜੋ ਮਨ ਕੋ ਕੂਟੈ, ਮਨ ਕੂਟੈ ਤੋ ਜਮ ਤੇ ਛੂਟੈ। ਕੁੱਟ ਕੁੱਟ
ਕੁੱਟ ਕੁੱਟ ਮਨ,
ਕੁੱਟ ਕੁੱਟ ਮਨ ਕਸਵੱਟੀ ਲਾਵੈ, ਸੋ ਕੂਟਨ ਮੁਕਤ ਬਹੁ ਪਾਵੈ। ਕੂਟਨ
ਕਿਸੈ ਕਹੋ,
ਕੂਟਨ ਕਿਸੈ ਕਹੋ ਸੰਸਾਰ, ਸਗਲ ਬੋਲਣ ਕੇ
ਮਾਹਿ ਪਦ ਤੇ ਵਿਸਰਾਮ।
ਸਗਲ ਬੋਲਣ ਕੇ ਮਾਹਿ ਵਿਚਾਰ।
ਰਹਾਉ। ਨਾਚਣ ਸੋਇ ਜੋ ਮਨ ਸਿਉ ਨਾਚੈ, ਝੂਠ ਨਾ ਪਤੀਐ ਪਰਚੈ ਸਾਚੈ। ਇਸ ਮਨ ਆਗੇ ਪੂਰੈ ਤਾਲ, ਇਸ ਨਾਚਨ ਕੇ ਮਨ ਰਖਵਾਲ। ਬਾਜਾ ਬਜਾਰੀ ਸੋ ਜੋ ਬਜਾਰਹਿ ਸੁਧੈ, ਪਾਂਚ ਪਲੀਤਹਿ ਕੋ ਪਰਬੁੱਧੈ, ਪਾਂਚ ਪਲੀਤੈ ਕੋ ਪਰਬੁੱਧੈ। ਨੌ ਨਾਇਕ ਕੀ ਭਗਤ ਪਛਾਨੈ।
ਨੌ ਨਾਇਕ ਕੀ, ਇੱਥੇ ਵਿਸਰਾਮ, ਭਗਤ ਪਛਾਨੈ।
ਸੋ ਬਾਜਾਰੀ ਹਮ ਗੁਰ ਮਾਨੇ।
ਹਮ ਪਦ ਤੇ ਯਮਕ ਲਾ ਦੇਣੀ ਹੈ। ਸੋ ਬਾਜਾਰੀ, ਇੱਥੇ ਵਿਸਰਾਮ, ਹਮ ਗੁਰ ਮਾਨੇ।
ਤਸਕਰ ਸੋਇ ਜੇ ਤਾਤ ਨ ਕਰੈ, ਇੰਦਰੀ ਕੈ ਜਤਨ ਨਾਮ ਉਚਰੈ। ਕਹੁ ਕਬੀਰ ਹਮ ਐਸੇ ਲਖਨ।
ਹਾਂਜੀ, ਲੱਖਨ ਕਸ ਕੇ।
ਧੰਨ ਗੁਰਦੇਵ ਆਤ ਰੂਪ ਵਿਚਖਨ।
ਵਿਚੱਖਣ ਵੀ ਕਸ ਕੇ ਕਹਿਣਾ ਹੈ, ਵਿਚਖਨ ਨਹੀਂ ਕਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।